ਜੇਲ੍ਹ 'ਚ ਬੰਦ Bikram Majithia ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਖੰਨਾ ਦੇ ਰਹਿਣ ਵਾਲੇ ਜਸਮੀਤ ਸਿੰਘ ਦਾ ਨਾਮ ਸਾਹਮਣੇ ਆ ਰਿਹਾ ਹੈ। ਜੀ ਹਾਂ, ਜਸਮੀਤ ਸਿੰਘ ਦੇ ਨਾਮ ਦੀ SIM ਜਿਹੜੀ ਦੱਸੀ ਜਾ ਰਹੀ ਹੈ Bikram Majithia ਦੇ ਕੋਲੋਂ ਰਿਕਵਰ ਹੋਈ ਹੈ ਤੇ Bikram Majithia ਦੇ ਕੋਲ ਜਸਮੀਤ ਸਿੰਘ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਖੰਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਉਹ ਕੰਮ ਕਰਦਾ ਸੀ, ਜਿਸ ਦਾ ਜਿਸ ਦਾ ਕੰਮ ਸੀ ਅੱਡਾ ਇੰਚਾਰਜ। ਤੇ ਅੱਜ ਵਿਜੀਲੈਂਸ ਵੱਲੋਂ ਉਸਦੇ ਘਰ ਪਹੁੰਚੀ ਗਈ ਪਹੁੰਚ ਕੀਤੀ ਗਈ ਤੇ ਉਸਦੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਚੱਲਿਆ ਕਿ ਜਸਮੀਤ ਸਿੰਘ Bikram Majithia ਦੀ ਗ੍ਰਿਫ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕਾ ਹੈ, ਜਦਕਿ ਉਸਦਾ ਵੀਜ਼ਾ ਦੋ ਹਜ਼ਾਰ ਚੌਵੀ ਜਨਵਰੀ ਦਾ ਹੀ ਲੱਗਾ ਹੋਇਆ ਸੀਗਾ। ਤੇ ਇੱਥੋਂ ਦੀ ਹੁਣ ਕਈ ਨਵੇਂ ਸਵਾਲ ਖੜੇ ਹੋ ਰਹੇ ਨੇ। ਵਿਜੀਲੈਂਸ ਦੇ ਅਫਸਰਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਬਾਰੇ ਹੋਰ ਜਾਂਚ ਲੱਭੀ ਜਾ ਰਹੀ ਹੈ। ਤੇ ਜਸਮੀਤ ਸਿੰਘ ਦੇ ਨਾਮ ਦੀ SIM ਦੋ ਹਜ਼ਾਰ ਇੱਕੀ ਦੇ ਵਿੱਚ ਜਾਰੀ ਕੀਤੀ ਗਈ ਸੀ, ਯਾਨੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ SIM ਖਰੀਦੀ ਗਈ ਸੀ ਜਸਮੀਤ ਸਿੰਘ ਦੇ ਨਾਮ ਦੀ। ਤੇ ਜਸਮੀਤ ਸਿੰਘ ਹੁਣ ਕੈਨੇਡਾ ਬੈਠਾ ਹੈ ਤੇ ਜਦੋਂ ਉਸਦਾ ਦੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਦੇ ਬੇਟੇ ਦੀ ਸਾਰੇ ਉਹਦੇ ਕੰਮਕਾਰ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਜਸਮੀਤ ਸਿੰਘ ਖੰਨਾ ਦੇ ਵਿੱਚ ਇੱਕ ਬਤੌਰ ਅੱਡਾ ਇੰਚਾਰਜ ਕੰਮ ਕਰਦਾ ਸੀਗਾ ਕਿਸੇ ਕਿਸੇ ਨਿੱਜੀ ਬੱਸ ਕੰਪਨੀ ਦੇ ਨਾਲ, ਯਾਨੀ ਕਿ ਪ੍ਰਾਈਵੇਟ ਬੱਸ ਕੰਪਨੀ ਦਾ ਉਹ ਅੱਡਾ ਇੰਚਾਰਜ ਸੀਗਾ। ਉੱਥੇ ਉਸ ਬੱਸ ਦੀਆਂ ਸਵਾਰੀਆਂ ਇਕੱਠੀਆਂ ਕਰਨੀਆਂ, ਸਵਾਰੀਆਂ ਨੂੰ ਉਸ ਬੱਸ ਦੇ ਵਿੱਚ ਲੈ ਕੇ ਬਿਠਾਉਣਾ, ਉਹਨਾਂ ਦੀਆਂ ਟਿਕਟਾਂ ਕੱਟਣੀਆਂ, ਇਹ ਕੰਮ ਅੱਡਾ ਇੰਚਾਰਜ ਦਾ ਹੁੰਦਾ, ਜਿਹੜਾ ਕਿ ਜਿਵੇਂ ਆਪਾਂ ਕਦੀ ਕਿਤੇ ਜਾਈਏ ਤੇ ਕੋਈ ਨਾ ਕੋਈ ਬੰਦਾ ਮਿਲ ਜਾਂਦਾ, ਹਾਂਜੀ ਇਸ ਬੱਸ ਦੇ ਵਿੱਚ ਆ ਜਾਓ, ਉਹ ਬਤੌਰ ਉਹ ਕੰਮ ਕਰਦਾ ਸੀਗਾ। ਤੇ ਉਸਦੇ ਨਾਮ ਦੀ SIM Bikram Majithia ਕੋਲ ਕੀ ਕਰ ਰਹੀ ਸੀ? ਹੁਣ ਇਹ ਜਿਹੜੇ ਵੱਡੇ ਸਵਾਲ ਨੇ ਇਹ ਖੜੇ ਹੋ ਚੁੱਕੇ ਨੇ। ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ Bikram Majithia ਦੇ ਹੋਰ ਨਵੇਂ ਇਹ ਕਾਂਡ ਜਾਂ ਕਹਿ ਸਕਦੇ ਹੋ ਕਿ ਨਵੇਂ ਖੁਲਾਸੇ ਹੁੰਦੇ ਹੋਏ ਸਾਹਮਣੇ ਆ ਰਹੇ ਨੇ। ਤੇ ਹੁਣ ਇੱਥੇ ਸਵਾਲ ਵਿਜੀਲੈਂਸ ਵੱਲੋਂ ਇਹ ਚੱਕੇ ਜਾਣਗੇ ਜਾਂ ਫਿਰ ਇਹ ਗੱਲਾਂ ਜੋ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਵੀ, ਆਖਿਰਕਾਰ ਇੱਕ ਜਸਮੀਤ ਸਿੰਘ ਦੇ ਨਾਮ ਦੀ ਜੋ ਖੰਨਾ ਦਾ ਰਹਿਣ ਖੰਨਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ ਤੇ ਉਸ ਦੀ ਨਾਮ ਦੀ SIM Bikram Majithia ਕੋਲ ਕੀ ਕਰ ਰਹੀ ਸੀ? Bikram Majithia ਕੋਲ ਉਸ ਦੇ ਨਾਮ ਦੀ SIM ਜੋ ਕਿ ਜਿਹੜੀ ਉਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਜੋ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਨੇ, ਤਾਂ ਆਖਿਰਕਾਰ ਜਸਮੀਤ ਸਿੰਘ ਕਿਉਂ Bikram Majithia ਦੀ ਗ੍ਰਿਫਤਾਰੀ ਤੋਂ ਦੇਸ਼ ਛੱਡ ਕੇ ਚਲਾ ਗਿਆ? ਤੇ ਪਰਿਵਾਰ ਵਾਲਿਆਂ ਦੀ ਉਹਦੇ ਨਾਲ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਾਡੀ ਸਾਡੇ ਬੇਟੇ ਦੇ ਨਾਲ ਅਜੇ ਤੱਕ ਕੋਈ ਗੱਲ ਨਹੀਂ ਹੋਈ ਹੈ, ਉਹਨੂੰ ਪੁੱਛਾਂਗੇ ਫਿਰ ਅਸੀਂ ਕੋਈ ਗੱਲ ਦੱਸ ਸਕਾਂਗੇ। ਆਖਿਰਕਾਰ ਜਸਮੀਤ ਸਿੰਘ ਦੇ ਨਾਮ ਦੀ SIM Bikram Majithia ਕੋ ਕੀ ਕਰ ਰਹੀ ਸੀ? ਤੇ ਜਸਮੀਤ ਸਿੰਘ ਦੀ ਹੁਣ ਪਿਛਲੀ ਹਿਸਟਰੀ ਵੀ ਪ੍ਰਸ਼ਾਸਨ ਜਾਂ ਫਿਰ ਪ੍ਰਸ਼ਾਸਨ ਵੱਲੋਂ ਦੇਖੀ ਜਾ ਰਹੀ ਹੈ। ਵਿਜੀਲੈਂਸ ਦੇ ਅਫਸਰ ਹੁਣ ਚੈੱਕ ਕਰ ਰਹੇ ਨੇ ਕਿ ਹੁਣ ਕਿ ਆਖਿਰਕਾਰ ਜਸਮੀਤ ਸਿੰਘ ਦਾ ਮੇਨ ਕੰਮ ਕੀ ਸੀਗਾ, ਕੀ ਕਰ ਰਿਹਾ ਸੀਗਾ, Bikram Majithia ਨਾਲ ਉਸਦਾ ਕੀ ਲੈਣ ਦੇਣ ਹੈ, ਤੇ ਜਿਸ ਦੇ ਨਾਲ ਇਹ ਪਤਾ ਲੱਗ ਸਕੇ ਕਿ ਜਸਮੀਤ ਸਿੰਘ ਦੀ ਜਸਮੀਤ ਸਿੰਘ ਦੇ ਨਾਮ ਦੀ SIM Bikram Majithia ਕੋਲ ਆਖਿਰਕਾਰ ਆਈ ਕਿਵੇਂ। ਖੈਰ, ਇਸ ਬਾਰੇ ਜਦੋਂ ਲੋਕਲ ਪੁਲਿਸ ਅਫਸਰਾਂ ਨੂੰ ਪੁੱਛਿਆ ਗਿਆ ਕਿ ਜਸਮੀਤ ਸਿੰਘ ਦੇ ਘਰ ਵਿਜੀਲੈਂਸ ਆਈ ਸੀ, ਕੀ ਮਾਮਲਾ ਸੀਗਾ, ਕੀ ਨਹੀਂ ਸੀ, ਸੁਣੋ ਉਹ ਵੀ ਕੀ ਕੁਝ ਦੱਸ ਰਹੇ ਨੇ।
ਇਸ ਸੰਬੰਧ 'ਚ ਵੀ ਕਿਸੇ ਨੂੰ ਨਾਮਜ਼ਦ ਕੀਤਾ ਗਿਆ ਫਤਿਹਗੜ੍ਹ ਸਾਹਿਬ ਚੋਂ, ਕਿਸੇ ਮੋਬਾਈਲ ਮੋਬਾਈਲ ਤੇ ਕੋਈ?
ਜੀ, ਅ, ਫਿਲਹਾਲ ਕਿਉਂਕਿ ਉਹ ਜੀ ਅ, ਜਿਹੜੀ ਐਫ ਆਈ ਆਰ ਹੈ ਉਹ ਕਿਸੇ ਹੋਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਕੋਈ ਹੋਰ ਟੀਮ ਵਰਕ ਕਰ ਰਹੀ ਹੈ, ਸਾਡੀ ਟੀਮ ਨਹੀਂ ਵਰਕ ਕਰ ਰਹੀ ਉਸ ਤੇ ਤੇ this is not right platform to share the things and we are also not aware of the fact because ਉਹਦੀ ਤਫਤੀਸ਼ੀ ਟੀਮ ਵੱਖਰੀ ਹੈ ਤੇ ਉਹ ਇੱਥੇ ਸਾਡੇ ਕੋਲ ਫਿਲਹਾਲ ਕੋਈ ਇਸ ਤਰੀਕੇ ਦੀ ਕੋਈ ਹੈ ਨਹੀਂ।
ਤਾਂ ਤੁਸੀਂ ਸੁਣਿਆ, ਪੁਲਿਸ ਅਫਸਰਾਂ ਨੇ ਇਸ ਕੇਸ ਬਾਰੇ ਕੁਝ ਵੀ ਕਹਿਣ ਤੋਂ ਮਨਾ ਕਰ ਦਿੱਤਾ ਤਾਂ ਕਿ ਦੂਸਰੀ ਟੀਮ ਜੋ ਇਸ ਬਾਰੇ ਸਰਚ ਕਰ ਰਹੀ ਹੈ ਜਾਂ ਫਿਰ ਜਾਂਚ ਕਰ ਰਹੀ ਹੈ, ਉਹੀ ਇਸ ਦਾ ਸਹੀ ਜਵਾਬ ਦੇ ਸਕਣਗੇ। ਪਰ ਇੱਥੇ ਹੁਣ ਵੱਡੇ ਸਵਾਲ ਖੜੇ ਜ਼ਰੂਰ ਹੋ ਗਏ ਨੇ, ਆਖਿਰਕਾਰ Bikram Majithia ਕੋਲ ਜਸਮੀਤ ਸਿੰਘ ਦੀ ਜਿਹੜੀ SIM ਸੀ ਉਹ ਕੀ ਕਰ ਰਹੀ ਸੀ ਤੇ ਕਿਉਂ ਉਸ ਦੇ ਨਾਮ ਦੀ SIM Bikram Majithia ਵੱਲੋਂ ਖਰੀਦੀ ਗਈ ਜਾਂ ਫਿਰ Bikram Majithia ਕੋਲ ਕਿਵੇਂ ਪਹੁੰਚੀ? ਇਹ ਸਵਾਲ ਹੁਣ ਲਗਾਤਾਰ ਬਣੇ ਹੋਏ ਨੇ ਤੇ ਅਕਾਲੀ ਦਲ ਨੇ ਅਜੇ ਤੱਕ ਇਸ ਬਾਰੇ ਕੋਈ ਵੀ ਸਪਸ਼ਟੀਕਰਨ ਆਪਣਾ ਨਹੀਂ ਦਿੱਤਾ। ਹੁਣ ਵੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਅਕਾਲੀ ਦਲ ਯਾਨੀ ਕਿ Bikram Majithia ਦੇ ਲੀਗਲ ਟੀਮ ਜਾਂ ਫਿਰ ਉਹਨਾਂ ਦੇ ਵਕੀਲ ਕੀ ਕੁਝ ਕਹਿੰਦੇ ਨੇ, ਕਿਉਂਕਿ ਉਹਨਾਂ ਵੱਲੋਂ ਪਹਿਲਾਂ ਦਾਅਵਾ ਕੀਤਾ ਗਿਆ ਸੀਗਾ ਨਾ ਤਾਂ ਕੋਈ ਮੋਬਾਈਲ ਫੜਿਆ ਗਿਆ, ਉਨੱਤੀ ਮੋਬਾਈਲਾਂ ਦੀ ਗੱਲ ਝੂਠੀ ਹੈ, ਤੇ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ Bikram Majithia ਕੋਲ ਇੱਕ ਜਸਮੀਤ ਸਿੰਘ ਨਾਮ ਦੀ SIM ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।